ਇਸ ਵੇਲੇ ਜੀ ਬਾਈ ਕੋਲੋਂ ਕਿੱਕ ਨਹੀਂ ਵੱਜਦੀ, ਕਿੱਕ ਇਸ ਤਰ੍ਹਾਂ ਮਾਰਨੀ ਪੈਂਦੀ ਹੈ ਮੋਟਰਸਾਈਕਲ ਦੀ। ਜਦੋਂ ਵੀ ਮੋਟਰਸਾਈਕਲ ਦੀ ਕਿੱਕ ਮਾਰਨੀ ਪੈਂਦੀ, ਇਸ ਤਰ੍ਹਾਂ ਮਾਰਨੀ ਪੈਂਦੀ ਹੈ, ਕਿਉਂਕਿ ਲੱਤ ਨਹੀਂ ਚੱਲਦੀ ਇਹਨਾਂ ਦੀ। ਲੱਤ ਤੇ ਕਿੱਕ ਨਹੀਂ ਵੱਜਦੀ, ਕਿਉਂਕਿ ਲੱਤ ਨਹੀਂ ਇੰਨਾ ਭਾਰ ਚੱਲਦੀ, ਬਸ ਤੁਰਿਆ ਜਾਂਦਾ ਇਹਨਾਂ ਕੋਲੋਂ। ਇਸ ਤਰ੍ਹਾਂ ਕਿੱਕ ਵੱਜਦੀ ਹਮੇਸ਼ਾ ਹੀ। ਤੇ ਆਹ ਸਾਹਮਣੇ ਘਰ ਹੈ ਜੀ ਇਹਨਾਂ ਦਾ, ਤਾਂ ਦੇਖ ਲਓ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੋ ਗਈ 29 ਸਤੰਬਰ ਤੇ ਮੈਂ ਅੱਜ ਫਿਰ ਇੱਕ ਫਰਿਆਦ ਲੈ ਕੇ ਆਇਆ ਕਿਸੇ ਦੀ ਹੈਲਪ ਕਰਨ ਲਈ। ਤੇ ਮੈਂ ਆਪਣੇ ਕਿਸੇ ਬ੍ਰਦਰ ਅਮਿਤ ਭਾ ਕੋਲ ਆਇਆ ਵਾਂ ਘਰ ਉਹਨਾਂ ਦੇ। ਤੇ ਉਹਨਾਂ ਦੇ ਹਾਲਾਤ ਪਹਿਲਾਂ ਤੁਹਾਨੂੰ ਮੈਂ ਕੋਠੇ ਤੋਂ ਦਿਖਾਉਣਾ ਜੀ। ਕੋਠੇ ਤੇ ਤੁਸੀਂ ਦੇਖ ਲਓ ਜੀ, ਇਹਨਾਂ ਨੇ ਤਰਪਾਲ ਪਾਈ ਹੈ, ਠੀਕ ਆ। ਇਹ ਤਰਪਾਲ ਪਈ ਦੀ ਕੋਠੇ ਤੇ, ਬਰਸਾਤਾਂ ਵੇਲੇ ਔਖਾ ਕੰਮ ਹੋ ਜਾਂਦਾ। ਇਹਨਾਂ ਦਾ ਲੰਬਾਈ 'ਚ ਘਰ ਆ, ਮੇਬੀ ਸ਼ਾਇਦ 10 ਤੋਂ 12 ਫੁੱਟ ਹੋਏਗਾ ਇਹਨਾਂ ਦੀ ਚੌੜਾਈ ਜਾਂ 13 ਫੁੱਟ ਹੋਊਗੀ। ਤਾਂ ਤੁਸੀਂ ਦੇਖ ਸਕਦੇ ਇੱਥੋਂ ਲੈ ਕੇ ਤੇ ਇੱਥੋਂ ਤੱਕ ਬਸ ਇੰਨੀ ਕੁ ਚੌੜਾਈ ਆ ਪਹਿਲਾਂ। ਤੇ ਤਰਪਾਲ ਪਾਈ ਆ ਬਰਸਾਤ ਦੇ ਦਿਨਾਂ 'ਚ ਬਚਣ ਲਈ, ਠੀਕ ਹੈ ਜੀ। ਸਾਰਾ ਕੱਚਾ ਵਾ, ਆਹ ਵਿੱਚ ਆਲਾ ਆ ਇਹਨਾਂ ਦੇ ਰੋਸ਼ਨੀ ਵਿਹੜੇ 'ਚ ਖੜਨ ਵਾਸਤੇ। ਆਹ ਸਾਰੀ ਥੋੜ੍ਹੀ ਜਿਹੀ ਕਿਸੇ ਦੀ ਜਗ੍ਹਾ ਵਾ, ਆਹ ਇੰਨੀ ਕੁ ਜਗ੍ਹਾ, ਠੀਕ ਹੈ ਜੀ। ਇਹ ਵਾ ਅਮਿਤ ਬਾਈ ਆਪਣਾ, ਇਹ ਥੋੜ੍ਹਾ ਜਿਹਾ ਪ੍ਰੋਬਲਮ ਵੀ ਹੈਗੀ ਇਹਨੂੰ ਥੋੜ੍ਹਾ ਬਹੁਤਾ ਲੱਤ ਦੀ ਵੀ ਪ੍ਰੋਬਲਮ ਆ, ਜਿਹਦੇ ਕਰਕੇ ਥੋੜ੍ਹਾ ਤੁਰਿਆ ਵੀ ਨਹੀਂ ਜਾਂਦਾ ਤੇ ਮੋਟਰਸਾਈਕਲ ਵੀ ਘੱਟ ਚਲਾਇਆ ਜਾਂਦਾ। ਤੇ ਅਸਲ ਤੁਹਾਨੂੰ ਮੈਂ ਦਿਖਾਉਣਾ ਜੀ, ਪਹਿਲਾਂ ਤੇ ਇਹਨਾਂ ਦਾ ਪੁਰਾਣਾ ਸਿਸਟਮ ਜਿਹੜਾ ਬਣਿਆ ਦਾ ਵਾ, ਜਿਹਦੇ ਕਿ ਡਿੱਗ ਚੱਲੀ ਛੱਤ ਵੀ ਇਹਨਾਂ ਦੀ, ਡਿੱਗੀ ਵੀ ਹੈਗੀ ਆ। ਪਹਿਲਾਂ ਆਹ ਪੌੜੀ ਆ, ਪੁਰਾਣੇ ਸਮੇਂ ਦਾ ਬਣਿਆ ਪੌੜੀ ਦੇ ਉਹ ਹਾਲਾਤ ਜਿਹੜੇ ਆ, ਇੰਨਾ ਕੁ ਜਿਹੜਾ ਬਣਾਇਆ ਛੱਜਾ ਜਿਹਾ ਵੀ ਖਰਾਬ ਹੋ ਗਿਆ। ਤੇ ਪਹਿਲਾਂ ਤੁਹਾਨੂੰ ਮੈਂ ਆਹ ਪੌੜੀ ਦੇ ਹਾਲਾਤ ਦਿਖਾ ਦੇਣਾ। ਇਹ ਛੱਤ ਤੁਸੀਂ ਦੇਖ ਲਓ, ਬਾਲਿਆਂ ਦੀ ਆ, ਫੱਟੀਆਂ ਦੀ ਆ ਕਹਿ ਸਕਦੇ ਹਾਂ, ਬਾਲੇ ਵੀ ਨਹੀਂ ਆ, ਫੱਟੀ ਦੀ, ਪੁਰਾਣੀ ਆ ਇਹ, ਠੀਕ ਹੈ ਜੀ। ਸਿਉਂਕ ਲੱਗ ਗਈ, ਬਾਲੇ ਗਲ ਗਏ, ਕਿਤੋਂ ਵੀ ਡਿੱਗ ਸਕਦੀ ਆ। ਬਾਕੀ ਆ ਮਿੱਟੀ ਦਾ ਸਾਰਾ, ਸੀਮੈਂਟ ਵਾਲੀਆਂ ਕੋਈ ਕੰਧਾਂ। ਇਹ ਜਿਹੜੀ ਸੀ, ਇਹ ਵੀ ਸਟੋਰ ਬਣਾਇਆ ਸੀ, ਇਹਦੀ ਵੀ ਛੱਤ ਡਿੱਗ ਗਈ। ਤੇ ਆਹ ਤੁਸੀਂ ਦੇਖ ਲਓ ਹਾਲਾਤ ਕਿ ਸਾਰੀ ਛੱਤ ਡਿੱਗ ਗਈ ਇਸ ਚੀਜ਼ ਦੀ, ਇਹ ਸਟੋਰ ਹੀ। ਤੇ ਆਹ ਤੁਸੀਂ ਦੇਖ ਲਓ ਇੱਥੋਂ ਦਾ ਮਿੱਟੀ ਦਾ ਸਾਰਾ ਇਹਨਾਂ ਦਾ, ਬਰਸਾਤ ਵੇਲੇ ਪਾਣੀ ਚੋਂਦਾ ਹੈ ਜੀ ਥੱਲੇ। ਤੇ ਆਹ ਵੀ ਬਾਥਰੂਮ ਸੀਗਾ, ਇਹ ਵੀ ਕਿਸੇ ਵੇਲੇ ਵੀ ਡਿੱਗ ਸਕਦਾ। ਤੇ ਹਾਲਾਤ ਇਹੋ ਜਿਹੇ ਆ ਜੀ, ਇਹ ਰਿਪੇਅਰ ਵੀ ਨਹੀਂ ਕਰਵਾ ਸਕਦੇ ਤੇ ਨਾ ਹੀ ਨਵਾਂ ਮਕਾਨ ਬਣਾ ਸਕਦੇ ਆ। ਬਸ ਇੱਕ ਫਰਿਆਦ ਹੈ ਕਿ ਇਹਨਾਂ ਵਿੱਚ ਤੁਸੀਂ ਸਹਿਯੋਗ ਇਹਨਾਂ ਦਾ ਕਰ ਸਕਦੇ ਹੋ। ਤੇ ਬਾਕੀ ਮੈਂ ਇਹਨਾਂ ਦੀ ਹੈਲਪ ਲਈ ਇਹਨਾਂ ਦਾ ਸਕੈਨਰ, ਇਹਨਾਂ ਦਾ ਨੰਬਰ ਜ਼ਰੂਰ ਪਾਵਾਂਗਾ। ਜਿੰਨੇ ਵੀ ਸਾਰੇ ਮੇਰੇ ਵੀਰ ਭੈਣ ਭਰਾ, ਜਿੰਨੇ ਵੀ ਸਾਰੇ ਬਾਹਰ ਬੈਠੇ ਜਾਂ ਆਪਣੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਜਿੱਥੇ ਵੀ ਜਿਹੜੇ ਵੀ ਵੀਡੀਓ ਦੇਖ ਸਕਦਾ ਆ, ਉਹ ਇਹਨਾਂ ਦੀ ਹੈਲਪ ਜ਼ਰੂਰ ਕਰੇ। ਮੈਂ ਨੰਬਰ ਦੇ ਦੂੰ, ਤੁਸੀਂ ਆਪ ਇੱਥੇ ਆ ਕੇ ਇਹਨਾਂ ਦਾ ਘਰ ਦੇਖ ਲਿਓ ਤੇ ਜੋ ਹੈਲਪ ਕਰ ਸਕਦੇ ਹੋ ਕਰ ਸਕਦੇ ਹੋ, ਕਰਿਓ ਜ਼ਰੂਰ। ਤੇ ਮੇਰਾ ਮਕਸਦ ਬਸ ਇਹਨਾਂ ਦੀ ਹੈਲਪ ਕਰਾਉਣ ਲਈ ਆ, ਮੈਨੂੰ ਆਪਣੇ ਨਾਲ ਕੋਈ ਨਹੀਂ ਹੈਗਾ। ਇਹਨਾਂ ਦੇ ਹਾਲਾਤ ਤੁਸੀਂ ਦੇਖ ਲਓ ਕਿ ਆਹ ਪੌੜੀਆਂ ਨੇ, ਪੌੜੀਆਂ ਵੀ ਅਸੀਂ ਚੜ੍ਹ ਕੇ ਤਾਂ ਆਏ ਆ, ਪਰ ਡਰ ਲੱਗਦਾ ਕਿ ਤਾਂ ਕਿਸ ਤਰ੍ਹਾਂ ਜਾਈਏ। ਆਹ ਮਿੱਟੀ ਦੀਆਂ ਪੌੜੀਆਂ ਵਾ, ਲੱਕੜ ਵਿੱਚ ਲਾਈ ਦੀ ਹੈ, ਲੱਕੜ ਨਿਕਲ ਗਈ, ਕਈ ਥਾਵਾਂ ਤੋਂ ਇੱਟਾਂ ਡਿੱਗ ਗਈਆਂ। ਤੇ ਆਹ ਪੌੜੀਆਂ ਦੇ ਹਾਲਾਤ ਹੈ, ਤੁਹਾਨੂੰ ਥੱਲੇ ਜਾਣਾ ਮੈਂ, ਆ ਜਾ ਭਰਾ। ਇਹ ਹਾਲਾਤ ਹੈ ਜੀ ਪੌੜੀਆਂ ਦੇ, ਠੀਕ ਹੈ ਜੀ। ਥੱਲੇ ਸਿੱਲ ਬਹੁਤ ਆ।
ਤੇ ਇਹ ਪੌੜੀਆਂ ਜੀ ਛੋਟੀਆਂ ਜਿਹੀਆਂ, ਤੇ ਇਸ ਵੇਲੇ ਅਸੀਂ ਥੱਲੇ ਆ ਇੱਥੇ ਜੀ, ਠੀਕ ਹੈ ਜੀ। ਆ ਗਏ, ਇਹਨਾਂ ਦਾ ਮਕਾਨ ਇਹ ਆਹ ਗਲੀ ਆ ਸਾਹਮਣੇ ਪੈ ਜਾਂਦੀ। ਕਿਹੜਾ ਮਹੱਲਾ ਪੈ ਜਾਂਦਾ ਤੁਹਾਡਾ ਇਹ?
ਮਹੱਲਾ ਕਾਹਨ ਚੰਦ।
ਮਹੱਲਾ ਕਾਹਨ ਚੰਦ ਪੈ ਜਾਂਦਾ ਜੀ। ਇਹ ਚੂਨੀ ਹਲਵਾਈ ਦੇ ਬੈਕ ਸਾਈਡ ਤੇ ਦੁਕਾਨ ਦੇ ਮਗਰ। ਤੇ ਇਸ ਵੇਲੇ ਮੈਂ ਇੱਥੇ ਤੇ ਇਹਨਾਂ ਦੇ ਕੰਧਾਂ ਦੇ ਹਾਲਾਤ ਤੁਸੀਂ ਦੇਖ ਲਓ। ਤੇ ਆਹ ਉੱਤੇ ਸਟੋਰ ਆ ਵੀ ਲੱਕੜ ਦਾ, ਇਹਦੇ ਵੀ ਗਲੇ ਆ। ਤੇ ਸਾਹਮਣੇ ਉਹ ਵੀ ਫੱਟੀਆਂ ਵਾ ਜਿਹੜਾ ਸਟੋਰ ਜਿਹਾ ਬਣਾਇਆ ਸੀ, ਇਹ ਵੀ ਸਾਰੀਆਂ ਫੱਟੀਆਂ ਗਲ ਗਈਆਂ ਵੀ ਕਿਸੇ ਵੇਲੇ ਡਿੱਗ ਸਕਦੀਆਂ। ਤੇ ਕੰਧ ਤੁਸੀਂ ਦੇਖ ਲਓ, ਕੰਧ ਵੀ ਉਲਰੀ ਪਈ ਵਿੱਚੋਂ। ਆ ਜਿੰਨੀ ਵੀ ਕੰਧ ਆ, ਇਹ ਸਾਰੀ ਪੁਰਾਣੀ ਆ, ਮਿੱਟੀ ਦੀ ਬਣੀ ਹੋਈ ਆ, ਉਲਰੀ ਆ ਸਾਰੀ ਮੀਂਹ ਦੇ ਬਰਸਾਤ ਦੇ ਪਾਣੀ ਕਰਕੇ। ਤੇ ਇਸ ਸਾਈਡ ਤੁਸੀਂ ਦੇਖ ਲਓ ਜੀ, ਇਹ ਕਮਰਾ ਤੁਸੀਂ ਵਿਖਾਉਣਾ ਤੁਹਾਨੂੰ ਮੈਂ। ਇਹ ਕਮਰੇ 'ਚ ਸਿੱਲ ਇੰਨੀ ਆ ਜੀ, ਇਹ ਨਹੀਂ ਸੁੱਕ ਰਿਹਾ, ਪਾਣੀ ਬਹੁਤ ਹੈ ਇਹਦੇ ਅੰਦਰ। ਆ ਸਾਰੀ ਸਿੱਲ ਆ ਜੀ, ਜਿੰਨੀ ਵੀ ਆ ਸਟੋਰ ਬਣਿਆ ਦਾ ਵਾ। ਰੂਮ ਆ, ਪਰ ਰੂਮ ਇਹ ਰਹਿਣ ਦੇ ਲਾਇਕ ਨਹੀਂ, ਕਿਉਂਕਿ ਉੱਤੇ ਵੀ ਬਾਲੇ ਆ, ਸ਼ਤੀਰ ਆ, ਇਹਨਾਂ ਨੂੰ ਘੁਣ ਲੱਗ ਗਿਆ, ਸਿਉਂਕ ਲੱਗ ਗਈ ਆ। ਤੇ ਸਾਹਮਣੇ ਵੀ ਤਰੇੜਾਂ ਆਈ ਦੀਆਂ ਵਾ, ਵਾਇਰਿੰਗ ਇਹਨਾਂ ਦੀ ਸ਼ਾਰਟ ਹੋ ਗਈ ਸੀ ਮੀਂਹ ਬਰਸਾਤ ਦੇ ਦਿਨਾਂ 'ਚ, ਸਾਰਾ ਅਰਥ ਹੋ ਗਿਆ। ਪੱਖੇ ਸੜ ਗਏ, ਇਨਵਰਟਰ ਸੜ ਗਿਆ, LED ਸੜ ਗਈ ਬਾਈ ਦੀ। ਤੇ ਆਹ ਸਾਹਮਣੇ ਸਟੋਰ ਆ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਾਲਾਤ। ਲੱਕੜ ਦਾ ਸਾਰਾ ਕੁਝ ਹੀ ਆ ਜੀ ਇੱਥੇ, ਸ਼ਤੀਰ ਵੀ ਲੱਕੜ ਦੇ ਪਏ ਦੇ ਆ, ਪਰ ਪੁਰਾਣੇ ਹੋ ਗਏ ਬੜੇ, ਦਰਾੜਾਂ ਪੈ ਗਈਆਂ, ਕਿਸੇ ਵੇਲੇ ਵੀ ਮਤਲਬ ਡਿੱਗ ਸਕਦੇ ਨੇ। ਬਰਸਾਤ ਦਾ ਪਾਣੀ ਹਜੇ ਤੱਕ ਨਹੀਂ ਸੁੱਕ ਰਿਹਾ, ਕਿਉਂਕਿ ਇੱਕ ਤਾਂ ਧੁੱਪ ਨਹੀਂ ਲੱਗ ਰਹੀ ਇਹਨਾਂ ਦੇ ਬਿਲਕੁਲ ਹੀ, ਤੇ ਦਰਾੜਾਂ ਪੈ ਗਈਆਂ ਜੀ।
ਆਹ ਬੈੱਡ ਖਰਾਬ ਹੋ ਗਏ, ਦੀਵਾਨ ਬੈੱਡ।
ਤੇ ਆ ਵੀ ਖਰਾਬ ਹੋ ਗਏ ਦੀਵਾਨ ਬੈੱਡ ਵੀ। ਤੇ ਆ ਸਾਹਮਣੇ ਬਾਰੀ ਆ, ਸਾਰੇ ਬਿਸਤਰੇ ਖਰਾਬ ਹੋ ਗਏ, ਕਿਉਂਕਿ ਇਸ ਕਮਰੇ ਦੇ ਵਿੱਚੋਂ ਨਾ ਸਿੱਲ ਹੀ ਨਹੀਂ ਜਾ ਰਹੀ। ਪੱਖਾ ਵੀ ਚਲਾ ਕੇ ਰੱਖਦੇ ਆ, ਫਿਰ ਵੀ ਨਹੀਂ ਸੁੱਕ ਰਿਹਾ। ਤੇ ਤੁਹਾਨੂੰ ਮੈਂ ਪਰਲਾ ਦਿਖਾਉਣਾ। ਤੇ ਇਸ ਸਾਈਡ ਤੁਸੀਂ ਦੇਖ ਲਓ ਆ ਵੀ ਚੀਜ਼ ਕਿ ਇਹ ਵੀ ਜਿਹੜਾ ਨਹੀਂ ਸਹੀ ਹੋ ਰਿਹਾ ਬਿਲਕੁਲ, ਇਹ ਵੀ ਕਿਸੇ ਵੇਲੇ ਡਿੱਗ ਸਕਦਾ, ਸਿਉਂਕ ਲੱਗ ਗਈ ਸਾਰੀ। ਇਹ ਪੌੜੀਆਂ ਜੀ ਤਾਂਹ ਨੂੰ ਜਾਣ ਵਾਸਤੇ, ਤੇ ਇੱਥੋਂ ਹੀ ਦਰਾੜਾਂ ਪੈ ਗਈਆਂ। ਤੇ ਇਸ ਚੀਜ਼ ਦਾ ਵੀ ਦੇਖ ਲਓ ਤੁਸੀਂ, ਤੇ ਸਾਰਾ ਹੀ ਕੰਮ ਖਰਾਬ ਹੈ ਜੀ। ਤੇ ਆਹ ਸਾਰਾ ਪੁਰਾਣਾ ਹੈ ਜੀ, ਉਸ ਸਾਈਡ ਵੀ ਦਰਾੜਾਂ ਆਈਆਂ। ਤੇ ਆਹ ਸਾਰੇ ਸ਼ਤੀਰ ਆ ਜੀ ਪਏ ਜਿੰਨੇ ਵੀ ਆ। ਤੇ ਇਹ ਵੀ ਬਾਲਿਆਂ ਵਾਲੀ ਛੱਤ ਆ, ਤੇ ਇਹ ਸਾਰੇ ਬਾਲਿਆਂ ਵਾਲਾ ਤੇ ਪੁਰਾਣੇ ਆ, ਤੇ ਕਿਸੇ ਵੇਲੇ ਵੀ ਸਿਉਂਕ ਲੱਗੀ ਸਾਰਿਆਂ ਨੂੰ। ਤੇ ਕੰਮ ਔਖਾ ਹੈ, ਇੱਥੇ ਸਿੱਲ ਬਹੁਤ ਹੈ ਇਹਨਾਂ ਦੇ ਘਰ 'ਚ। ਤੇ ਉਸ ਕਮਰੇ 'ਚ ਬਿਲਕੁਲ ਨਹੀਂ ਰਹਿੰਦੇ ਹੈਗੇ। ਇਹ ਬਾਥਰੂਮ ਹੈ ਜੀ, ਤੇ ਇਸ ਸਾਈਡ ਇੱਕ ਕਮਰਾ ਸਿਰਫ, ਤੇ ਸਾਹਮਣੇ ਤੁਹਾਨੂੰ ਦੱਸ ਦੇਣਾ। ਤੇ ਆਹ ਰਸੋਈ ਆ ਛੋਟੀ ਜਿਹੀ ਇੱਕ ਬਣਾਈ ਹੈ, ਇੱਕ ਰਸੋਈ ਆ ਬਸ, ਠੀਕ ਹੈ ਜੀ। ਜਦੋਂ ਬਰਸਾਤ ਹੁੰਦੀ, ਬਰਸਾਤ ਵੇਲੇ ਵੀ ਇਹਨਾਂ ਨੂੰ ਔਖਾ ਹੁੰਦਾ ਹੈ ਇੱਥੇ। ਤੇ ਇੱਥੋਂ ਸਾਰਾ ਪਾਣੀ ਸਾਰਾ ਅੰਦਰ ਆ ਜਾਂਦਾ ਇਹਨਾਂ ਦੇ, ਤੇ ਹਾਲਾਤ ਬੱਤਰ ਆ ਜੀ ਸਿਸਟਮ। ਸਾਹਮਣੇ ਸ਼ਤੀਰ ਤੁਸੀਂ ਦੇਖ ਲਓ, ਆ ਵੀ ਸ਼ਤੀਰ ਮੋਟੇ ਪਏ ਦੇ, ਪਰ ਸਿਉਂਕ ਲੱਗ ਗਈ ਇਹਨਾਂ ਸਾਰਿਆਂ ਨੂੰ, ਬਾਲੇ ਵੀ ਚੁੱਕੇ ਖਰਾਬ ਹੋ ਗਏ।
ਹਾਲਾਤ ਇਹੋ ਜਿਹੇ ਆ ਜੀ, ਤੁਸੀਂ ਆ ਕੇ ਖੁਦ ਦੇਖੋਗੇ ਤਾਂ ਕਹੋਗੇ ਕਿ ਹਾਂ ਵੀ ਬਹੁਤ ਜ਼ਿਆਦਾ ਬੱਤਰ ਹਾਲਾਤ ਆ, ਕਿਉਂਕਿ ਇਸ ਕਮਰੇ 'ਚ ਇਹ ਰਹਿ ਨਹੀਂ ਰਹੇ, ਸਾਹਮਣੇ ਇੱਕ ਕਮਰਾ ਉਹਦੇ ਵਿੱਚ ਹੀ ਰਹਿ ਰਹੇ ਨੇ। ਤੇ ਸਿੱਲ ਇੰਨੀ ਆ, ਸਮਾਨ ਇੰਨਾ ਹੈ ਕਿ ਰੱਖਣ ਦੀ ਜਗ੍ਹਾ ਨਹੀਂ। ਤੇ ਇਨਵਰਟਰ ਖਰਾਬ ਹੋ ਗਿਆ ਇਹਨਾਂ ਦਾ, ਪਾਣੀ ਪੈ ਗਿਆ, ਸਾਰਾ ਸੜ ਗਿਆ। ਦੂਸਰਾ ਗੱਦੇ ਬਾਹਰ ਰੱਖੇ ਇਹਨਾਂ ਨੇ, ਹਨਾ।
ਭਿੱਜੇ ਪਏ ਸਾਰੇ, ਇੱਥੋਂ ਕੱਢੇ ਆ।
ਸਾਰੇ ਗਿੱਲੇ ਹੋਏ ਪਏ ਆ। ਤੇ ਇਹ ਆ ਜੀ ਇਹਨਾਂ ਦਾ, ਤੁਸੀਂ ਦੇਖਿਆ ਜੀ ਇਹਨਾਂ ਦੇ ਹਾਲਾਤ ਘਰ ਦੇ। ਫਿਲਹਾਲ ਜਿਹੜੀ ਚੀਜ਼ ਮੈਂ ਦੱਸ ਰਿਹਾ ਕਿ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ। ਬਾਕੀ ਬਾਈ ਨਾਲ ਮੈਂ ਗੱਲ ਕਰਾਂਗਾ ਤੇ ਬਾਈ ਨਾਲ ਗੱਲ ਕਰਦੇ ਆ। ਇਹ ਕਿੰਨਾ ਚਿਰ ਹੋ ਗਿਆ, ਕਿਦੋਂ ਦਾ ਪੁਰਾਣਾ ਮਕਾਨ ਆ ਇਹ?
ਇਹ ਸਾਡੇ ਦਾਦੇ ਵੇਲੇ ਦੀ ਹੈ, ਪੁਰਾਣਾ ਜੱਦੀ।
ਸਾਰਾ ਮਿੱਟੀ ਦਾ ਬਣਿਆ ਹੋਇਆ ਹਨਾ। ਤੇ ਹੁਣ ਘਰ 'ਚ ਕੌਣ ਕੌਣ ਹੈ ਆਪਣੇ?
ਮੈਂ ਵਾਂ, ਮੇਰੀ ਵਾਈਫ ਆ, ਤਿੰਨ ਮੇਰੀਆਂ ਬੇਟੀਆਂ। ਅੱਛਾ। ਇੱਕ ਮੇਰਾ ਬ੍ਰਦਰ ਛੋਟਾ ਵਾ, ਉਹ ਵੀ ਬੱਚਿਆਂ ਵਾਂਗਾ ਹੀ ਆ।
ਉਹ ਕਿਤੇ ਬਾਹਰ ਹੈ?
ਨਹੀਂ ਨਹੀਂ, ਇੱਥੇ ਹੀ ਸਾਡੇ ਨਾਲ ਹੀ ਆ।
ਅੱਛਾ, ਉਹ ਕੰਮ ਕਰਦਾ ਬਾਹਰ।
ਮੈਂ ਖੁਦ ਹੈਂਡੀਕੈਪ ਹੈਗਾ ਜੀ।
ਇਸ ਬਾਈ ਦੀ ਨਾ ਤੁਹਾਨੂੰ ਮੈਂ ਦੱਸ ਦਿੰਦਾ, ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਚੂਲੇ ਤੇ ਵੀ ਸੱਟ ਲੱਗੀ ਸੀ, ਇੱਕ ਲੱਤ ਜਿਹੜੀ ਹੈ ਨਾ, ਚੂਲਾ ਖਰਾਬ ਹੋ ਗਿਆ ਤੇ ਇੱਕ ਲੱਤ ਹੈ ਜਿਹੜੀ ਕਿ ਅਗਰ ਮੋਟਰਸਾਈਕਲ ਸਟਾਰਟ ਕਰੇ ਤਾਂ ਮੋਟਰਸਾਈਕਲ ਲੱਤ ਨਾਲ ਸਟਾਰਟ ਨਹੀਂ ਹੁੰਦਾ ਹੈਗਾ, ਕਿਉਂਕਿ ਹੱਥ ਨਾਲ ਹੀ ਕਰਨਾ ਪੈਂਦਾ ਵਾ, ਬੜਾ ਔਖਾ ਕੰਮ ਹੈ ਉਹ ਵੀ।
ਫਿਰ ਵੀ ਖਰਾਬ ਹੋ ਗਿਆ।
ਤੇ ਇਸ ਬਾਈ ਦੀ ਇਨਕਮ ਸੋਰਸ ਵੀ ਘੱਟ ਹੀ ਆ, ਤੇ ਜਿਹੜੀ ਕਿ ਅਗਰ ਕੋਈ ਹੈਲਪ ਇਹਨਾਂ ਦੀ ਕਰਨਾ ਚਾਹੇ ਤੇ ਕਰ ਸਕਦਾ। ਆ ਕੇ ਤੁਸੀਂ ਖੁਦ ਦੇਖ ਲਿਓ ਮਕਾਨ ਦੇ ਹਾਲਾਤ। ਮੈਂ ਕਿਉਂਕਿ ਇੱਥੇ ਡੇਰੇ ਹੀ ਰਹਿੰਦਾ ਤੇ ਇਹ ਵੀ ਡੇਰੇ ਹੀ ਰਹਿੰਦੇ ਨੇ, ਤੇ ਮਹੱਲਾ ਕਾਹਨ ਚੰਦ ਇਹਨਾਂ ਦਾ ਪੈ ਜਾਂਦਾ। ਤੇ ਬਾਕੀ ਫਰਿਆਦ ਹੈ ਜੀ, ਜਿਹੜਾ ਜਿਹੜਾ ਹੈਲਪ ਕਰ ਸਕਦਾ ਇਹਨਾਂ ਦੀ ਜ਼ਰੂਰ ਕਰਿਓ। ਜੇ ਕੋਈ ਆ ਕੇ ਦੇਖਣਾ ਚਾਹੁੰਦਾ, ਸੰਸਥਾ ਜਾਂ NGO ਜਾਂ ਕੋਈ ਵੀ ਡੇਰੇ ਦੇ ਵਸਨੀਕ ਜਾਂ ਬਾਹਰ ਦੇ ਜਿੰਨੇ ਵੀ ਆ, ਤੇ ਤੁਸੀਂ ਆ ਕੇ ਜ਼ਰੂਰ ਦੇਖਿਓ ਤੇ ਇਹਨਾਂ ਦੀ ਹੈਲਪ ਕਰਿਓ। ਬਾਕੀ ਇੱਕੋ ਫਰਿਆਦ ਹੈ ਜੀ, ਮੈਂ ਆਪਣੇ ਲਈ ਨਹੀਂ ਕੁਝ ਕਰ ਰਿਹਾ, ਮੈਂ ਸਿਰਫ ਇਹਨਾਂ ਲਈ ਬਣਾ ਰਿਹਾ ਵੀਡੀਓ, ਤਾਂ ਕਿ ਇਹਨਾਂ ਦਾ ਕੋਈ ਸਰਫਾ ਹੋ ਸਕੇ, ਇਹਨਾਂ ਲਈ ਕੁਝ ਮਦਦ ਮਿਲ ਸਕੇ। ਮਕਾਨ ਜਿਹੜਾ ਵੀ ਕੋਈ ਦਾਨੀ ਸੱਜਣ ਹੈਗਾ, ਕੋਈ ਵੀ ਐਨੀ ਪਰਸਨ, ਚਾਹੇ 100 ਰੁਪਏ ਦੀ, ਚਾਹੇ ਲੱਖ ਰੁਪਏ ਦੀ, 1000 ਰੁਪਏ ਦੀ, 50 ਰੁਪਏ ਦੀ ਮਦਦ ਕਰਨਾ ਚਾਹੁੰਦਾ, ਕਰ ਸਕਦਾ। ਜ਼ਰੂਰ ਆ ਕੇ ਮਿਲੋ ਜ਼ਰੂਰ ਇਹਨਾਂ ਨੂੰ, ਨੰਬਰ ਦਊਂਗਾ, ਸਕੈਨਰ ਦਊਂਗਾ, ਜੋ ਹੈਲਪ ਕਰਨਾ ਚਾਹਵੇ ਕਰ ਸਕਦੇ ਨੇ। ਤੇ ਬਾਕੀ ਇਹਨਾਂ ਦਾ ਘਰ ਤੁਹਾਨੂੰ ਮੈਂ ਵਿਖਾਤਾ ਜੀ, ਆਹ ਤੁਹਾਨੂੰ ਫਿਰ ਦਿਖਾ ਦਿੰਦਾ ਮੈਂ। ਆ ਇਸ ਤਰ੍ਹਾਂ ਹੀ ਤਾਰਾਂ ਜੀ, ਵਾਇਰਿੰਗ ਵੀ ਨਹੀਂ ਕਰ ਸਕਦੇ, ਇਨਕਮ ਸੋਰਸ ਇੰਨਾ ਨਹੀਂ ਹੈਗਾ ਕਿ ਵਾਇਰਿੰਗ ਵੀ ਨਹੀਂ ਕਰ ਸਕਦੇ ਬਾਈ ਹੁਣੀ। ਤੇ ਇਹਨਾਂ ਦੀ ਵਾਇਰਿੰਗ ਤੁਹਾਨੂੰ ਮੈਂ ਦਿਖਾਈ ਆ, ਜੋ ਹਾਲਾਤ ਆ। ਇਹ ਪੁਰਾਣਾ ਮਕਾਨ ਹੈ ਜੀ, ਤੇ ਤੁਸੀਂ ਦੇਖ ਹੀ ਲਿਆ ਸਾਰਾ ਮਕਾਨ।
ਚੀਜ਼ ਦੀ ਮਰਿਆਦਾ ਹੀ ਕੋਈ ਨਹੀਂ ਹੈ।